ਬਾਪੂ।
ਹਾਂ, ਦੱਸ।
ਤੈਨੂੰ ਕਿੰਨੀ ਵਾਰ ਕਿਹਾ, ਜ਼ਮੀਨ ਮੇਰੇ ਨਾਂ ਤੇ ਕਰ ਦੇ।
ਤੂੰ ਸਾਲਾ ਲੱਗਦਾ ਜ਼ਮੀਨ ਦਾ?
ਤੂੰ ਪਿਓ ਲੱਗਦਾ?
ਮੈਂ ਪਿਓ ਈ ਲੱਗਦਾ।
ਮੈਂ ਸਾਲਾ ਈ ਲੱਗਦਾ।
ਜਿੰਨਾ ਤੱਕ ਮੈਂ ਜਿਉਂਦਾ ਨਾ, ਓਨਾ ਤੱਕ ਤੇਰੇ ਨਾਂ ਤੇ ਜ਼ਮੀਨ ਨਹੀਂ ਹੋਣੀ। ਮੇਰੇ ਮਰਨ ਤੋਂ ਬਾਅਦ ਤੇਰੇ ਨਾਂ ਤੇ ਜ਼ਮੀਨ ਹੋਊਗੀ। ਸਾਲਾ ਜ਼ਮੀਨ ਦਾ।
ਬਾਪੂ, ਤੂੰ ਕਹਿੰਦਾ ਸੀ ਨਾ, ਤੇਰੇ ਮਰਨ ਤੋਂ ਬਾਅਦ ਜ਼ਮੀਨ ਮੇਰੇ ਨਾਂ ਤੇ ਹੋਣੀ ਏ। ਬਾਪੂ, ਤੈਨੂੰ ਸੁੱਤੇ ਨੂੰ ਹੁਣ ਮੈਂ ਪੱਕਾ ਈ ਸਵਾਊਂਗਾ। ਬਾਪੂ, ਤੂੰ ਕਹਿੰਦਾ ਸੀ ਨਾ, ਜ਼ਮੀਨ ਤੇਰੇ ਨਾਂ ਤੇ ਨਹੀਂ ਹੋਣੀ। ਬਾਪੂ, ਤੂੰ ਤਾਂ ਰਹਿਣਾ ਨਹੀਂ ਦੁਨੀਆ ਤੇ, ਜ਼ਮੀਨ ਵੀ ਇੱਥੇ ਤੇ ਤੇਰਾ ਪੁੱਤ ਵੀ ਇੱਥੇ, ਜ਼ਮੀਨ ਵੀ ਮੇਰੇ ਨਾਂ ਤੇ ਹੋਣੀ ਆ। ਬਾਪੂ। ਤੂੰ ਦੱਸ ਤੈਨੂੰ।
ਕੀ ਹੋਣ ਡਿਆ ਏ?
ਇੱਧਰ ਆ ਬਾਪੂ ਮੂੰਹ।
ਸਾਲਿਆ, ਮੈਨੂੰ ਸਾਰੀਆਂ ਕਰਤੂਤਾਂ ਦਾ ਪਤਾ ਸੀ ਤੇਰੀਆਂ ਦਾ।
ਮੈਂ ਨਾਲ ਕਿਹਾ ਬਾਪੂ ਦੀ ਧੌਣ ਥੱਕ ਜਾਣੀ ਸਿਰਹਾਣੇ ਥੱਲੇ, ਮੈਂ ਸਿਰਹਾਣਾ ਦੇ ਲਾ ਸਿਰ ਥੱਲੇ।
ਸਿਰਹਾਣਾ ਦੇਣਾ ਐ ਵੱਡਾ ਤੂੰ।
ਬਾਪੂ, ਉਹ ਨਾਲ ਬਾਪੂ ਨੂੰ ਮੈਂ ਸਵੇਰੇ ਮਾੜਾ ਚੰਗਾ ਬੋਲ ਗਿਆ। ਮਾਫੀ ਮੰਗਣਾ ਬਾਪੂ।
<laughs> Oh, no, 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 no. <laughs>